ਖਬਰ ਇਹ ਚੰਗੀ।
Faridkot ਤੋਂ ਆਈ ਇੱਕ ਵੱਡੀ ਬ੍ਰੇਕਿੰਗ ਖਬਰ, ਜਿਸ ਵਿੱਚ ਡੀਐਸਪੀ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਲਗਾਤਾਰ ਹੋ ਰਹੀਆਂ ਗ੍ਰਿਫਤਾਰੀਆਂ ਵਿੱਚ ਇੱਕ ਹੋਰ ਹੋ ਗਈ ਹੈ ਸ਼ਮੂਲੀਅਤ। ਐਸਐਸਪੀ Faridkot ਦੇ ਰੀਡਰ ਨੇ ਕਰਵਾਇਆ ਪਰਚਾ ਦਰਜ ਕਿ ਆਪਣੇ ਤੇ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੀ ਦਰਖਾਸਤ ਨੂੰ ਰਫਾ ਦਫਾ ਕਰਾਉਣ ਲਈ ਇਹ ਲੱਖ ਰੁਪਏ ਦੀ ਦਿੱਤੀ ਜਾ ਰਹੀ ਸੀ ਰਿਸ਼ਵਤ। ਪਹਿਲੀ ਵਾਰੀ ਇਸ ਤਰ੍ਹਾਂ ਦਾ ਪਰਚਾ ਕਿ ਕਿਸੇ ਡੀਐਸਪੀ ਵੱਲੋਂ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੋਵੇ
ਆਪਣੇ ਹੀ ਐਸਐਸਪੀ ਦੇ ਰੀਡਰ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣ ਤੱਕ ਤੁਸੀਂ ਪੁਲਿਸ ਅਧਿਕਾਰੀਆਂ ਤੇ ਰਿਸ਼ਵਤ ਲੈਣ ਦੇ ਪਰਚੇ ਹੁੰਦੇ ਬੜੇ ਦੇਖੇ ਸੀ, ਬਥੇਰੇ ਸੁਣੇ ਸੀ, ਪਰ ਇਹ ਪਹਿਲੀ ਕਿਸਮ ਦਾ ਪਰਚਾ ਹੋਇਆ ਹੈ ਜਦੋਂ ਇੱਕ ਡੀਐਸਪੀ ਵੱਲੋਂ ਆਪਣੇ ਤੇ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੀ ਫਾਈਲ ਨੂੰ, ਦਰਖਾਸਤ ਨੂੰ ਰਫਾ ਦਫਾ ਕਰਵਾਉਣ ਦੇ ਲਈ ਉਸ ਤੇ ਹੀ ਪਰਚਾ ਹੋ ਗਿਆ ਹੋਵੇ ਤੇ ਇਹ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਉਸ ਨੇ ਆਪਣੇ ਹੀ ਐਸਐਸਪੀ ਨੂੰ ਕੀਤੀ ਹੋਵੇ। ਮਾਮਲਾ Faridkot ਦਾ ਹੈ, ਜਿੱਥੇ ਡੀਐਸਪੀ ਰਾਜਨਪਾਲ ਤੇ ਪੁਲਿਸ ਨੇ ਕੇਸ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦੇ ਅਨੁਸਾਰ ਜ਼ਿਲ੍ਹੇ ਦੇ ਪਿੰਡ ਪੱਕਾ ਦੀ ਇੱਕ ਮੈਟਰੀਮੋਨੀਅਲ ਕੇਸ ਸੀ ਜਿਹੜਾ ਐਸਐਸਪੀ ਦੇ ਪੇਸ਼ ਹੋਇਆ ਸੀ ਤੇ ਉਹ ਡੀਐਸਪੀ ਰਾਜਨਪਾਲ ਨੂੰ ਮਾਰਕ ਹੋ ਗਿਆ ਸੀ। ਪਤਾ ਚੱਲਿਆ ਕਿ ਇਸ ਦੇ ਵਿੱਚ ਉਸਨੇ ਨਿਬੇੜਾ ਕਰ ਦਿੱਤਾ ਸੀ ਤੇ ਇਸ ਕੇਸ ਦੇ ਵਿੱਚ ਉਸਨੇ ਕਥਿਤ ਰੂਪ ਦੇ ਵਿੱਚ 1 ਲੱਖ ਰੁਪਏ ਰਿਸ਼ਵਤ ਲਈ ਸੀ ਤੇ ਬਾਅਦ ਦੇ ਵਿੱਚ ਇਸ ਮਾਮਲੇ ਵਿੱਚ ਕੇਸ ਖਤਮ ਕਰਨ ਤੋਂ ਬਾਅਦ ਹੋਰ ਪੈਸਿਆਂ ਦੀ ਮੰਗ ਕੀਤੀ ਜਾਣ ਲੱਗੀ, ਤਾਂ ਇੱਕ ਧਿਰ ਨੇ ਇਸ ਮਾਮਲੇ ਦੇ ਵਿੱਚ ਐਸਐਸਪੀ Faridkot ਨੂੰ ਡੀਐਸਪੀ ਦੀ ਸ਼ਿਕਾਇਤ ਕਰਕੇ ਇੱਕ ਦਰਖਾਸਤ ਦੇ ਦਿੱਤੀ, ਜਿਸ ਵਿੱਚ ਕਿਹਾ ਗਿਆ ਕਿ ਉਹਨਾਂ ਨੇ ਉਹਨਾਂ ਦਾ ਕੇਸ ਖਤਮ ਕਰਨ ਦੇ ਲਈ ਉਹਨਾਂ ਤੋਂ 1 ਲੱਖ ਰੁਪਏ ਰਿਸ਼ਵਤ ਲਈ ਹੈ। ਇਸ ਦੀ ਭਿਣਕ ਜਿਉਂ ਹੀ ਡੀਐਸਪੀ ਰਾਜਨਪਾਲ ਨੂੰ ਪਈ ਤਾਂ ਉਹ ਐਸਐਸਪੀ ਦਫ਼ਤਰ Faridkot ਦੇ ਵਿੱਚ ਬੀਤੀ ਸ਼ਾਮ ਪਹੁੰਚ ਗਿਆ ਤੇ ਉੱਥੇ ਇਸ ਕੇਸ ਨੂੰ ਰਫਾ ਦਫਾ ਕਰਾਉਣ ਦੀ ਗੱਲਬਾਤ ਕੀਤੀ ਤੇ ਲੱਖ ਰੁਪਈਆ ਰਿਸ਼ਵਤ ਦੇਣ ਦੀ ਆਫਰ ਕੀਤੀ। ਐਸਐਸਪੀ Faridkot ਦੇ ਰੀਡਰ ਜਸਵਿੰਦਰ ਸਿੰਘ ਵੱਲੋਂ ਦਰਜ ਕਰਵਾਈ ਗਈ ਐਫਆਈਆਰ ਮੁਤਾਬਕ ਉਹਨਾਂ ਨੇ ਇਹ ਸਾਰਾ ਮਾਮਲਾ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਧਿਆਨ ਵਿੱਚ ਲਿਆਂਦਾ ਤੇ ਤੁਰੰਤ ਕਾਨੂੰਨੀ ਕਾਰਵਾਈ ਕਰਨ ਦੇ ਅਮਲ ਵਿੱਚ ਲਿਆਉਣ ਦੇ ਹੁਕਮ ਹੋ ਗਏ। ਫਿਰ ਇਸ ਮਾਮਲੇ ਦੇ ਵਿੱਚ 1 ਲੱਖ ਰੁਪਏ ਰਿਸ਼ਵਤ ਦੇਣ ਦੀ ਕੋਸ਼ਿਸ਼ ਦਾ ਪਰਚਾ ਦਰਜ ਹੋ ਗਿਆ ਤੇ ਹੁਣ ਰਾਜਨਪਾਲ ਸਿੰਘ ਨੂੰ Faridkot ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। Faridkot ਦੇ ਵਿੱਚ ਤੇ ਪੰਜਾਬ ਦੇ ਵਿੱਚ ਇਹ ਪਹਿਲੀ ਕਿਸਮ ਦਾ ਪਰਚਾ ਹੈ ਜਦੋਂ ਆਪਣੇ ਹੀ ਡੀਐਸਪੀ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। Faridkot ਤੋਂ ਆਈ ਇੱਕ ਵੱਡੀ ਬ੍ਰੇਕਿੰਗ ਖਬਰ, ਜਿਸ ਵਿੱਚ ਡੀਐਸਪੀ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਲਗਾਤਾਰ ਹੋ ਰਹੀਆਂ ਗ੍ਰਿਫਤਾਰੀਆਂ ਵਿੱਚ ਇੱਕ ਹੋਰ ਹੋ ਗਈ ਹੈ ਸ਼ਮੂਲੀਅਤ। ਐਸਐਸਪੀ Faridkot ਦੇ ਰੀਡਰ ਨੇ ਕਰਵਾਇਆ ਪਰਚਾ ਦਰਜ ਕਿ ਆਪਣੇ ਤੇ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੀ ਦਰਖਾਸਤ ਨੂੰ ਰਫਾ ਦਫਾ ਕਰਾਉਣ ਲਈ ਇਹ ਲੱਖ ਰੁਪਏ ਦੀ ਦਿੱਤੀ ਜਾ ਰਹੀ ਸੀ ਰਿਸ਼ਵਤ। ਪਹਿਲੀ ਵਾਰੀ ਇਸ ਤਰ੍ਹਾਂ ਦਾ ਪਰਚਾ।